News Team Live से मैं उर्वशी आप सभी दर्शकों का स्वागत करती हूं। ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ एवं गांव ਵੜਿੰਗ ਖੇੜਾ की ओर से माघी के उपलक्ष्य में गांव शेरगढ़ स्थित ईसर पेट्रोल पंप पर 3 दिवसीय विशाल लंगर लगाया गया, जिसमें क्लब सदस्यों सहित गांव वड़िंग खेड़ा व शेरगढ़ के नौजवानों ने तन मन धन से सेवा की। लगातार 3 दिन तक 24 घंटे चलने वाले इस लंगर में सैकड़ों लोग पहुंचे। ठंड को देखते हुए संगतों के लिए गर्म चाय पकौड़े का लंगर भी लगाया गया। सेवादारों ने नेशनल हाईवे से गुजरने वाले वाहनों को रोक रोक कर लंगर का प्रसाद ग्रहण करवाया। क्लब सदस्यों ने लंगर में सहयोग देने वाली सभी संगत का आभार जताया।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੀ ਟੀਮ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਦੇ ਲਈ। ਇਹ ਲੰਗਰ ਵੜਿੰਗ ਖੇੜਾ ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਦੀ ਟੀਮ ਵੱਲੋਂ ਅਤੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਚਲਾਇਆ ਜਾ ਰਿਹਾ ਹੈ। ਇਸ ਵਿੱਚ ਪਿੰਡ ਦੇ ਸਾਰੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਦਿੱਤਾ, ਸਹਿਯੋਗ ਦਿੱਤਾ। ਇਸ ਲੰਗਰ ਦੇ ਵਿੱਚ ਸ਼ੇਰਗੜ੍ਹ ਵੱਲੋਂ ਵੀ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਗਿਆ ਹੈ। ਇਹ ਸਾਡਾ ਦੂਸਰਾ ਲੰਗਰ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਤੋਂ ਅਗਲੀ ਵਾਰ ਲੰਗਰ ਨੂੰ ਇਸ ਤੋਂ ਵੀ ਵੱਡਾ ਕਰਕੇ ਚਲਾਇਆ ਜਾਊਗਾ। ਇਹ ਲੰਗਰ ਮਾਘੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਲੰਗਰ ਲਗਾਇਆ ਜਾਂਦਾ ਹੈ ਤੇ ਤੀਸਰਾ ਲੰਗਰ ਵੀ ਜ਼ਰੂਰ ਲਗਾਇਆ ਜਾਵੇਗਾ, ਜੋ ਕਿ ਇਸ ਤੋਂ ਵੱਧ ਚੜ੍ਹ ਕੇ ਲਗਾਇਆ ਜਾਵੇਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ 3 ਦਿਨ ਤੋਂ ਲੈ ਕੇ ਬਾਬਾ ਅਜੀਤ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਜੋ ਲੰਗਰ ਦੀ ਸੇਵਾ ਚੱਲ ਰਹੀ ਹੈ, ਇਹਦਾ ਬਹੁਤ ਵਧੀਆ ਉਪਰਾਲਾ ਹੈ। ਇਹ ਪਿੰਡ ਵੜਿੰਗ ਖੇੜਾ ਦੇ ਸਪੋਰਟਸ ਕਲੱਬ ਦੇ ਨੌਜਵਾਨ ਵੀਰਾਂ ਦਾ ਪ੍ਰਬੰਧ ਹੈ। ਇਹਨਾਂ ਨੇ ਬਹੁਤ ਵਧੀਆ 3 ਦਿਨ ਤੋਂ ਸੇਵਾ ਕਰ ਰਹੇ ਹਨ। ਇਹਨਾਂ ਦੇ ਨਾਲ ਪਿੰਡ ਸ਼ੇਰਗੜ੍ਹ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਇਸ ਕਰਕੇ ਸਾਰੇ ਹੀ ਨੌਜਵਾਨ ਵੀਰਾਂ ਨੂੰ ਅਪੀਲ ਹੈ ਕਿ ਪਿਛਲੇ ਸਾਲ ਵੀ ਇਹ ਲੰਗਰ ਲਾਇਆ ਗਿਆ ਸੀ, ਐਤਕੀਂ ਦੂਸਰਾ ਲੰਗਰ ਹੈ। ਹਰ ਸਾਲ ਦੀ ਤਰ੍ਹਾਂ ਇਸ ਤੇ ਵੱਧ ਚੜ੍ਹ ਕੇ ਸਾਰੇ ਸੇਵਾਦਾਰ ਵੀਰ ਹਿੱਸੇ ਪਾਉਣ ਅਤੇ ਨਾਲ ਸੇਵਾ ਕਰਨ ਦਾ ਮੁੱਖ ਪ੍ਰਬੰਧ ਕਾਇਮ ਕੀਤਾ ਜਾਵੇ। ਬਹੁਤ ਵਧੀਆ ਇਹ ਉਪਰਾਲਾ ਹੈ। ਸਾਰੀਆਂ ਸੰਗਤਾਂ ਨੂੰ ਮੇਰੀ ਦੁਆਰਾ ਇਹੀ ਬੇਨਤੀ ਹੈ ਕਿ ਮਾਘੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਜੋ ਲੰਗਰ ਲਾਇਆ ਜਾਂਦਾ ਹੈ ਵੜਿੰਗ ਖੇੜਾ ਦੀ ਤਰਫੋਂ, ਇਹਦੇ ਵਿੱਚ ਸਾਰੇ ਹੀ ਨੇੜੇ ਨੇੜੇ ਨਗਰ ਨਿਵਾਸੀਆਂ ਸੰਗਤਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਪਿੰਡ ਵੜਿੰਗ ਖੇੜਾ, ਵੜਿੰਗ ਖੇੜਾ ਨਗਰ ਵੱਲੋਂ ਜੋ ਕਿ ਸਾਡਾ ਦੂਜਾ ਲੰਗਰ ਚੱਲੀ ਜਾਂਦਾ ਗਾ। ਇਹ ਲੰਗਰ ਜੋ ਕਿ ਮਾਘੀ ਨੂੰ ਮੁੱਖ ਰੱਖ ਕੇ ਚੱਲੀ ਜਾਂਦਾ ਗਾ। ਪਿੰਡ ਵੜਿੰਗ ਖੇੜਾ ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਵੜਿੰਗ ਖੇੜਾ ਵੱਲੋਂ ਦੂਜਾ ਲੰਗਰ ਚੱਲੀ ਜਾਂਦਾ ਗਾ। ਦੂਜਾ ਮਾਘੀ ਦੇ ਮੇਲੇ ਦੀਆਂ ਸਾਰੀ ਸੰਗਤ ਨੂੰ, ਦੇਸਾਂ ਵਿਦੇਸਾਂ ਵਿੱਚ ਬੈਠਿਆਂ ਨੂੰ ਲੱਖ ਲੱਖ ਵਧਾਈਆਂ।